ਆਪਣੇ ਬਾਪੂ ਜੀ, ਆਪਾਂ ਕਿੰਨਾ ਦੁੱਧ ਦੱਸਿਆ ਸੀ ਤੁਹਾਨੂੰ ਫੋਨ ਤੇ?
ਤੁਸੀਂ ਜੋ ਦੱਸਿਆ ਸੀ ਉਹ ਤੋਂ ਇੱਕ ਕਿਲੋ ਵਾਧੂ।
ਵਾਧੂ ਨਿਕਲਿਆ।
ਹਾਂਜੀ।
ਤੇ ਆਪਾਂ ਤਿੰਨ ਟਾਈਮ ਵੀਡੀਓ ਕਾਲ ਤੇ ਚਵਾਈ ਸੀ ਮੱਝ।
ਹਾਂ, ਤਿੰਨ ਟਾਈਮ।
ਤੇ ਇੱਕ ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਲਾਲ ਸਿੰਘ ਗਿੱਲ ਸਵਾਗਤ ਕਰਦਾ ਹਾਂ ਤੁਹਾਡਾ Bhauanokhfarm ਤੇ। ਅੱਜ ਆਪਾਂ ਝੋਟੀ ਵੀਰ ਨੂੰ ਦਿੱਤੀ ਆ ਤੇ ਆਓ ਵੀਰ ਨਾਲ ਕਰਦੇ ਹਾਂ ਗੱਲਬਾਤ, ਕੀ ਦੱਸਿਆ ਸੀ, ਕੀ ਨਿਕਲਿਆ। ਤੇ ਜੇ ਚੰਗੀ ਲੱਗੇ ਵੀਡੀਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਭੈਣ ਭਰਾਵਾਂ ਕੋਲ ਪਹੁੰਚਾਇਓ ਤਾਂ ਜੋ ਸਾਰੇ ਇਹ ਵੀਡੀਓ ਨੂੰ ਵੇਖਣ ਤੇ ਲਾਈਕ ਕਰਨ, ਤੇ ਜੇ ਕੋਈ ਵਧੀਆ ਲੱਗੇ ਤੇ ਕਮੈਂਟ ਕਰਕੇ ਜਰੂਰ ਦੱਸਿਓ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹੋਰ ਜੀ, ਹੋਰ ਠੀਕ ਹੈ ਜੀ।
ਤੇ ਆਪਣਾ ਐਡਰੈਸ ਕੀ ਹੈ ਜੀ?
ਸਾਡਾ ਜ਼ਿਲ੍ਹਾ ਜਲੰਧਰ, ਸ਼ਹਿਰ ਭੋਗਪੁਰ।
ਅੱਛਾ ਜੀ। ਭੋਪੁਰ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਆਪਾਂ ਆਪਣੇ ਬਾਪੂ ਜੀ, ਆਪਾਂ ਕਿੰਨਾ ਦੁੱਧ ਦੱਸਿਆ ਸੀ ਤੁਹਾਨੂੰ ਫੋਨ ਤੇ?
ਤੁਸੀਂ ਜੋ ਦੱਸਿਆ ਸੀ ਉਹ ਤੋਂ ਇੱਕ ਕਿਲੋ ਵਾਧੂ।
ਵਾਧੂ ਨਿਕਲਿਆ।
ਹਾਂਜੀ।
ਤੇ ਆਪਾਂ ਤਿੰਨ ਟਾਈਮ ਵੀਡੀਓ ਕਾਲ ਤੇ ਚਵਾਈ ਸੀ ਮੱਝ, ਤੇ ਇੱਕ ਟਾਈਮ ਤੁਸੀਂ ਮੰਨ ਕੇ ਚੋਈ ਆ, ਮਤਲਬ ਚਾਰ ਡੰਗ ਤਸੱਲੀ ਕਰਾਈ ਆ ਆਪਾਂ।
ਹਾਂ, ਤਿੰਨ ਟਾਈਮ। ਹਾਂ, ਤੇ ਜੋ ਕਰਾਈ ਕਰਾਈ, ਹਾਂ।
ਤੇ ਆਪਾਂ ਜੋ ਤੁਹਾਨੂੰ ਦੱਸਿਆ ਸੀ ਵੱਧ ਹੀ ਚਵਾਇਆ ਵਾ, ਤੇ ਤੁਹਾਡਾ ਵੀ ਚਲੋ ਦਿਲ ਖੁਸ਼ ਹੋਇਆ ਵੀ ਤੁਸੀਂ ਰਕਮ ਲਾਈ, ਇੰਨੀ ਦੂਰੋਂ ਆਏ ਤੇ ਕਦੋਂ ਦੇ ਤੁਰੇ ਜੇ ਤੁਸੀਂ।
ਹਾਂ, ਉਹ ਤੋਂ ਵਾਧੂ ਜੋ ਆ। ਹਾਂ, ਜਾਂ ਜਿਹੜੀ ਤੁਸੀਂ ਗੱਲ ਦੱਸੀ ਆ ਉਹ ਸੋਲਾਂ ਆਨੇ ਤੋਂ ਵੀ ਸਤਾਰਾਂ ਆਨੇ ਸਹੀ ਆ।
ਹਾਂਜੀ, ਬੜੀ ਬੜੀ ਤੁਹਾਡੇ ਭੈਣ ਭਰਾਵਾਂ ਦੇ ਪਿਆਰ ਸਦਕਾ ਹੀ ਆ। ਬਹੁਤ ਭੈਣ ਭਰਾ ਪਿਆਰ ਕਰਦੇ, ਪਰ ਆਪਾਂ ਨੇ ਕਿ ਨਹੀਂ ਤਸੱਲੀ ਕਰਾ ਕੇ ਆਪਾਂ ਡੰਗਰ ਦੇਣਾ ਆ, ਕਿਉਂਕਿ ਤੁਸੀਂ ਵੀ ਰਕਮ ਲਾਉਣੀ ਆ, ਤੁਹਾਡਾ ਵੀ ਕੋਈ ਬੇਝਿਜਕ ਨਾ ਰਵੇ।
ਹਾਂ ਹਾਂ।
ਤੇ ਇੱਥੇ ਦੇ ਲੋਕੀ ਸਹੁੰਆਂ ਖਾ ਖੂ ਕੇ ਤੇ ਬਸ ਇੱਕ ਕਿੱਲੇ ਖਿਲਾਉਣ ਦੀ ਗੱਲ ਕਰਦੇ ਆ।
ਹਾਂ, ਤੇ ਜਾਂ ਆਪਣਾ ਕਮਿਸ਼ਨ ਬਣਾਉਣ ਦੀ ਖਾਤਰ ਸਭ ਕੁਝ
ਬਿਲਕੁਲ ਬਿਲਕੁਲ। ਇਸ ਕਰਕੇ ਮੈਂ ਇਹ ਨਹੀਂ ਆਂਦਾ ਮੇਰੇ ਕੋਲੋਂ ਹੀ ਖਰੀਦੋ, ਜਿੱਥੋਂ ਵੀ ਖਰੀਦੋ ਵੀਰ, ਜਿੰਨੇ ਡੰਗ ਤਸੱਲੀ ਨਹੀਂ ਹੁੰਦੀ ਤਸੱਲੀ ਕਰੋ।
ਕਰੋ।
ਜਦੋਂ ਅਗਲਾ ਪਾਟਾ ਨੋਟ ਪੰਜ ਸੌ ਦਾ ਪਾਸੇ ਕਰ ਦਿੰਦਾ ਨਾ, ਹੁਣ ਜੋ ਮੈਂ ਮੰਗਿਆ ਅੰਕਲ ਨੇ ਉਹ ਮੇਰੀ ਤਲੀ ਤੇ ਟਿਕਾਇਆ ਟਿਕਾਇਆ ਨਾ ਅੰਕਲ ਜੀ?
ਹਾਂ, ਤੇ ਸਾਡੀ ਵੀ ਤਸੱਲੀ ਕਰਾਈ ਤੁਸੀਂ।
ਬਸ ਬਸ ਬਿਲਕੁਲ। ਤੇ ਤੁਹਾਡੀ ਵੀ ਆਪਾਂ ਜੋ ਜਿੰਨਾ ਚਿਰ ਮੈਂ ਖੁੱਲੇ ਚੋਂ ਸਾਈ ਬਿਆਨੇ ਤੋਂ ਬਗੈਰ ਮੱਝ ਚਵਾਈ ਆ ਜੀ।
ਕਰਾਈ, ਹਾਂ, ਬਿਲਕੁਲ ਜੀ, ਬਿਲਕੁਲ।
ਹਾਂਜੀ, ਬਗੈਰ ਚਵਾਈ ਹੈ ਨਾ ਅੰਕਲ ਜੀ?
ਹਾਂ ਹਾਂ।
ਤੇ ਇੱਕ ਵਾਰੀ ਫੇਰ ਐਡਰੈਸ ਦੱਸ ਦਿਓ ਭੈਣ ਭਰਾਵਾਂ ਨੂੰ।
ਜ਼ਿਲ੍ਹਾ ਜਲੰਧਰ, ਤਹਿਸੀਲ ਸਾਡੀ ਭੋਗਪੁਰ।
ਹਾਂਜੀ, ਉਹ ਪਰ ਠੀਕ ਆ ਜੀ।
ਹਾਂ।
ਤੇ ਆਹ ਆਪਾਂ ਝੋਟੀ, ਆਹ ਝੋਟੀ ਹੈ ਤੇ ਬਹੁਤ ਸੋਹਣੀ ਝੋਟੀ ਆ।